ਅੱਜ ਅਸੀਂ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਸਾਡੇ ਹੁਸ਼ਿਆਰਪੁਰ ਦੇ ਨਿਵਾਸੀਆਂ ਤੱਕ ਸਾਡਾ ਪ੍ਰੋਜੈਕਟ ਗੋ ਸੋਲਰ ਦਾ ਸੁਨੇਹਾ ਲੈ ਕੇ ਆਏ ਹਾਂ ਪ੍ਰੋਜੈਕਟ ਗੋ ਸੋਲਰ ਦੇ ਤਹਿਤ ਅਸੀਂ ਇੱਕ ਮਹਿੰਮ ਸਟਾਰਟ ਕਰ ਰਹੇ ਹਾਂ ਜਿਸ ਦੇ ਤਹਿਤ ਅਸੀਂ ਘਰਾਂ ਦੇ ਵਿੱਚ ਸੋਲਰ ਯੂਨਿਟ ਦੀ ਇੰਸਟਾਲੇਸ਼ਨ ਸੋਲਰ ਰੂਫਟਾਪ ਪਲਾਂਟ ਦੀ ਇੰਸਟਾਲੇਸ਼ਨ ਬਾਰੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਹਰ ਬਿਜਲੀ ਦਾ ਕੰਜ਼ਿਊਮਰ ਉਹ ਕਿਸੇ ਵੀ ਕੈਟਾਗਰੀ ਦੇ ਹੋਣ ਉਹਨਾਂ ਦੀ ਕੰਜ਼ਮਪਸ਼ਨ 300 ਯੂਨਿਟ ਹੋਵੇ ਜਾਂ ਉਸ ਤੋਂ ਘੱਟ ਹੋਵੇ ਉਸ ਤੋਂ ਵੱਧ ਹੋਵੇ ਹਰ ਕੰਜ਼ਿਊਮਰ ਇਸ ਬੈਨੀਫਿਟ ਦੇ ਦੇ ਐਲੀਜੀਬਲ ਹੈ ਉਹ 50% ਤੱਕ ਦੀ ਸਬਸਿਡੀ ਸੋਲਰ ਰੂਫਟਾਪ ਇੰਸਟਾਲੇਸ਼ਨ ਦੇ ਲਈ ਅਵੇਲ ਕਰ ਸਕਦੇ ਆ 1 ਕਿਲੋਵੋਟ ਤੇ 30000 ਰੁਪਏ ਦੀ ਸਬਸਿਡੀ 2 ਕਿਲੋਵੋਟ ਤੇ 60000 ਦੀ ਔਰ ਉਸ ਦੇ ਉੱਤੇ 78000 ਤੇ ਇਹ ਸਬਸਿਡੀ ਕੈਪਡ ਹੈ ਇਸ ਤੋਂ ਇਲਾਵਾ ਜਿਹੜਾ 50% ਕੰਪੋਨੈਂਟ ਬੈਨੇਫਿਸ਼ੀਰੀ ਨੇ ਦੇਣਾ ਹੈ ਉਸ ਦੇ ਲਈ ਅਸੀਂ ਬੈਂਕਸ ਦੇ ਨਾਲ ਤਾਲਮੇਲ ਕਰਕੇ ਬਹੁਤ ਹੀ ਸਸਤੇ ਦਰਾਂ ਤੇ ਲੋਨਸ ਵੀ ਮੁਹੱਈਆ ਕਰਵਾ ਰਹੇ ਹਾਂ ਸਾਰੇ ਬੈਂਕ ਬ੍ਰਾਂਚੇਜ਼ ਬੈਂਕ ਮੈਨੇਜਰਸ ਤੱਕ ਇਹ ਮੈਸੇਜ ਆਲਰੇਡੀ ਪਹੁੰਚਾਇਆ ਜਾ ਚੁੱਕਿਆ ਹੈ ਕਿ ਸਕੀਮ ਦੇ ਬੈਨੇਫਿਟਸ ਸਾਰੇ ਉਹਨਾਂ ਦੇ ਕਲਾਇੰਟਸ ਨੂੰ ਦੱਸੇ ਜਾਣ ਔਰ ਨਾਲ ਹੀ ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ ਉਹਨਾਂ ਦੇ ਕੋਈ ਵੀ ਸਵਾਲ ਹੋਣ ਉਹਨਾਂ ਦਾ ਜਵਾਬ ਦੇ ਕੇ ਇਹ ਫੈਸਿਲੀਟੇਟ ਕੀਤਾ ਜਾਵੇ ਕਿ ਅ ਅ ਤਾਂ ਕਿ ਨਾਨ ਸਬਸਿਡੀ ਕੰਪੋਨੈਂਟ ਦੇ ਲਈ ਲੋਨ ਬਹੁਤ ਹੀ ਸੌਖੇ ਤਰੀਕੇ ਨਾਲ ਉਪਲਬਧ ਕਰਾਇਆ ਜਾਵੇ ਸਰਵਿਸ ਕਲੱਬ ਹੁਸ਼ਿਆਰਪੁਰ ਵਿਖੇ ਮੈਂ ਦੱਸਣਾ ਚਾਹਾਂਗੀ ਕਿ ਅਸੀਂ ਸੋਲਰ ਰੂਫ ਟਾਪ ਪਲਾਂਟ ਲਗਾਇਆ ਹੈ ਔਰ ਲੋਨ ਬੇਸਿਸ ਤੇ ਹੀ ਲਗਾਇਆ ਹੈ ਜਿਸ ਦੇ ਵਿੱਚ ਕਲੱਬ ਵੱਲੋਂ ਖਰਚਾ ਬਹੁਤ ਹੀ ਮਿਨੀਸਕਿਊਲ ਖਰਚਾ ਕਲੱਬ ਵੱਲੋਂ ਕੀਤਾ ਗਿਆ ਹੈ ਔਰ ਸਾਰਾ ਖਰਚਾ ਜਿਹੜੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਚਤ ਹੋਣ ਵਾਲੀ ਹੈ ਉਸ ਦੇ ਵਿੱਚੋਂ ਸਾਡਾ ਸੋਲਰ ਰੂਫਟਾਪ ਦਾ ਕੈਪੀਟਲ ਕੋਸਟ ਵੀ ਨਿਕਲ ਜਾਏਗਾ ਸਾਡੀ ਕੋਸ਼ਿਸ਼ ਇਹ ਹੈ ਕਿ ਹਰ ਘਰ ਇੱਕ ਮਾਈਕਰੋ ਪ੍ਰੋਡਿਊਸਰ ਆਫ ਇਲੈਕਟ੍ਰਿਸਿਟੀ ਬਣੇ ਜਦੋਂ ਔਨ ਗ੍ਰਿਡ ਰੂਫਟਾਪ ਪਲਾਂਟ ਕਿਸੇ ਦੇ ਘਰ ਦੇ ਉੱਤੇ ਲੱਗਦਾ ਹੈ ਤਾਂ ਸਾਰੀ ਜਿਹੜੀ ਸਰਪਲਸ ਜਨਰੇਸ਼ਨ ਹੈ ਉਹਨਾਂ ਦੀ ਕੰਜ਼ਮਪਸ਼ਨ ਤੋਂ ਇਲਾਵਾ ਜਿਹੜੀਆਂ ਯੂਨਿਟਸ ਬਚਦੀਆਂ ਉਹ ਸਾਰੀ ਗ੍ਰਿਡ ਨੂੰ ਸਪਲਾਈ ਹੁੰਦੀ ਹੈ ਜਿਹਦੇ ਨਾਲ ਸਾਡੀ ਗ੍ਰਿਡ ਹੋਰ ਸਸ਼ਕਤ ਹੁੰਦੀ ਹੈ ਔਰ ਸਰਪਲਸ ਇਲੈਕਟ੍ਰਿਸਿਟੀ ਗ੍ਰੀਨ ਸੋਰਸਸ ਨਾਲ ਹੀ ਜਨਰੇਟ ਹੋ ਕੇ ਸਾਡੇ ਵਾਤਾਵਰਣ ਦੇ ਵਿੱਚ ਬਹੁਤ ਬਿਹਤਰੀ ਹੋਣ ਦੇ ਅਸਰ ਹੈ ਅ ਅਸੀਂ ਦੱਸਣਾ ਚਾਹਾਂਗੇ ਕਿ ਪਿਛਲੇ ਦਿਨਾਂ ਅਸੀਂ ਪੀਐਸਪੀਸੀਐਲ ਦੇ ਪਾਵਰ ਵਿਭਾਗ ਦੇ ਕਰਮਚਾਰੀਆਂ ਦੀ ਬੜੇ ਵੱਡੇ ਪੱਧਰ ਤੇ ਟ੍ਰੇਨਿੰਗ ਕਰਾਈ ਹੈ ਜਿੱਥੇ ਪੰਜਾਬ ਵਿਖੇ ਹਜ਼ਾਰ ਤੋਂ ਉੱਤੇ ਮੁਲਾਜ਼ਮਾਂ ਦੀ ਟ੍ਰੇਨਿੰਗ ਆਲਰੇਡੀ ਹੋ ਚੁੱਕੀ ਹੈ ਅਸੀਂ ਇੱਥੇ ਨਾ ਸਿਰਫ ਅਫਸਰ ਸਾਹਿਬਾਨ ਸਗੋਂ ਮੀਟਰ ਰੀਡਰਸ ਜਿਹੜੇ ਘਰ ਘਰ ਜਾਂਦੇ ਨੇ ਮੀਟਰ ਦੀ ਰੀਡਿੰਗ ਲੈਂਦੇ ਨੇ ਤੁਹਾਡੇ ਸਾਰਿਆਂ ਦਾ ਰਾਤਾ ਰੱਖਦੇ ਨੇ ਉਹਨਾਂ ਦੀ ਵੀ ਟ੍ਰੇਨਿੰਗ ਕਰਾਈ ਹੈ ਤਾਂ ਕਿ ਉਹ ਵੀ ਇਸ ਸਕੀਮ ਦੇ ਬੇਨਫਿਟ ਸਮਝ ਕੇ ਤੁਹਾਡੇ ਸਾਰਿਆਂ ਤੱਕ ਪਹੁੰਚਾ ਸਕਣ ਉਹ ਅੱਗੇ ਆਉਣ ਵਾਲੇ ਸਮੇਂ 'ਚ ਸਾਡੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਿਖਿਆ ਗਿਆ ਇੱਕ ਅਪੀਲ ਲੈਟਰ ਤੁਹਾਡੇ ਤੱਕ ਲੈ ਕੇ ਆਵਾਂਗੇ ਉਸ ਦੇ ਨਾਲ ਹੀ ਜਿਵੇਂ ਤੁਸੀਂ ਪਿਛਲੇ ਦਿਨਾਂ ਦੇਖਿਆ ਹੋਣਾ ਕਿ ਅਖਬਾਰਾਂ ਦੇ ਨਾਲ ਕੁਝ ਪੈਂਫਲੈਟਸ ਤੁਹਾਨੂੰ ਪਹੁੰਚੇ ਨੇ ਪ੍ਰੋਜੈਕਟ ਗੋ ਸੋਲਰ ਦੇ ਬਾਰੇ ਉਹ ਪੈਂਫਲੈਟ ਤੁਹਾਡੇ ਤੱਕ ਦੁਬਾਰਾ ਮੀਟਰ ਰੀਡਰਸ ਦੇ ਰਾਹੀਂ ਪਹੁੰਚਾਏ ਜਾਣਗੇ ਤਾਂ ਕਿ ਤੁਹਾਡੇ ਸਾਰੇ ਸਵਾਲ ਜਿਹੜੇ ਹਨ ਉਹਨਾਂ ਦੇ ਜਵਾਬ ਮਿਲ ਸਕਣ ਉਹਦੇ ਉੱਤੇ ਇੱਕ ਜ਼ਿਲ੍ਹਾ ਦੀ ਹੈਲਪਲਾਈਨ ਨੰਬਰ ਵੀ ਦਿੱਤਾ ਗਿਆ ਹੈ ਜਿਹੜਾ ਹੁਣ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਉਹਦੇ ਉੱਤੇ ਕਿਸੇ ਵੀ ਟਾਈਮ ਫੋਨ ਕਰਕੇ ਜਾਂ ਵਟਸਐਪ ਦੇ ਰਾਹੀਂ ਆਪਣੇ ਸਵਾਲ ਪੁੱਛੇ ਜਾ ਸਕਦੇ ਨੇ ਜਿਨ੍ਹਾਂ ਦਾ ਜਵਾਬ ਇਮੀਡੀਏਟ ਤੌਰ ਤੇ ਦਿੱਤਾ ਜਾਵੇਗਾ ਸਰਕਾਰ ਵੱਲੋਂ ਵੈਂਡਰਸ ਖਾਸ ਤੌਰ ਤੇ ਇੰਪੈਨਲ ਕੀਤੇ ਗਏ ਹਨ ਜਿਹੜੇ ਇੰਪੈਨਲਡ ਵੈਂਡਰਸ ਇੰਸਟਾਲੇਸ਼ਨ ਕਰਨਗੇ ਤਾਂ ਉਹਨਾਂ ਦਾ ਕੁਆਲਿਟੀ ਕੰਟਰੋਲ ਉਹਨਾਂ ਦੀ ਗਾਰੰਟੀ ਸਕੀਮ ਦੇ ਬੈਨੀਫਿਟਸ सुनिश्चित तौर तक पहुंचन यह जिला प्रशासन वालों सुनिश्चित किया जाएगा और ये मीटर रीडर्स का भी असी वेंडरस के नालमेल कराया सारे जोड़े साढ़े निवासी हैं मैं दसना चाहगी कि तुम किसी भी वेंडर के राही इंस्टॉलेशन करा सकते उस कोई रोक नहीं लेकिन जेड़े वेंडर हो सरकार वालों इमपैनल किए गए होास ख्याल रख लिया जाएगा इस अलावा यह दसना बहुत जरूरी है कि ਜਦੋਂ ਤੁਸੀਂ ਅਪਲਾਈ ਕਰਦੇ ਹੋ ਅਪਲਾਈ ਕਰਨ ਲਈ ਉਹਦੇ ਉੱਤੇ ਇੱਕ QR ਕੋਡ ਸਾਡਾ ਜਿਹੜਾ ਪੈਂਫਲੇਟ ਹੈ ਉਹਦੇ ਉੱਤੇ QR ਕੋਡ ਦਿੱਤਾ ਗਿਆ ਹੈ ਉਹਦੇ ਉੱਤੇ ਤੁਸੀਂ ਆਪਣੀ ਮਾਇਨਰ ਸਿਰਫ ਆਪਣਾ ਨਾਮ ਫੋਨ ਨੰਬਰ ਐਡਰੈਸ ਪਾ ਕੇ ਤੁਸੀਂ Google Google ਫਾਰਮ ਭਰ ਸਕਦੇ ਹੋ ਜਿਸ ਤੋਂ ਬਾਅਦ ਤੁਹਾਨੂੰ ਫੋਨ ਆਏਗਾ ਔਰ ਅਸੀਂ ਤੁਹਾਡੇ ਤੱਕ ਉਹ ਵੈਂਡਰ ਦਾ ਸੰਪਰਕ ਕਰਵਾਵਾਂਗੇ ਇਸ ਤੋਂ ਇਲਾਵਾ ਤੁਸੀਂ ਜਦੋਂ ਅਪਲਾਈ ਕਰਦੇ ਹੋ ਉਸ ਤੋਂ ਬਾਅਦ ਵੈਂਡਰ ਸਿਲੈਕਸ਼ਨ ਹੁੰਦੀ ਹੈ ਵੈਂਡਰ ਸਿਲੈਕਸ਼ਨ ਤੋਂ ਬਾਅਦ ਇੰਸਟਾਲੇਸ਼ਨ ਹੁੰਦੀ ਹੈ ਜਦੋਂ ਇਹ ਪਲਾਂਟ ਤੁਹਾਡਾ ਸੋਲਰ ਰੂਫ ਦਾ ਪਲਾਂਟ ਤੁਹਾਡੀ ਛੱਤ ਤੇ ਲੱਗ ਜਾਂਦਾ ਹੈ ਉਸ ਦੇ 15 ਦਿਨ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਸਬਸਿਡੀ ਪਹੁੰਚਾਉਣ ਦੇ ਵਚਨਬੱਧ ਹੋਵਾਂਗੇ ਇਹ ਜ਼ਿਲ੍ਹਾ ਪ੍ਰਸ਼ਾਸਨ ਦੀ ਕਮਿਟਮੈਂਟ ਹੈ ਕਿ ਅਸੀਂ ਪਾਵਰ ਵਿਭਾਗ ਦੇ ਰਾਹੀਂ ਉਹ ਸਬਸਿਡੀ ਤੁਹਾਨੂੰ ਇੰਸਟਾਲੇਸ਼ਨ ਦੇ 15 ਦਿਨ ਦੇ ਅੰਦਰ ਅੰਦਰ ਮੁਹੱਈਆ ਕਰਵਾਵਾਂਗੇ ਇਸ ਤੋਂ ਇਲਾਵਾ ਵੀ ਜਦੋਂ ਸੋਲਰ ਰੂਫटॉप ਪਲੈਂਟ ਲੱਗਦਾ ਹੈ ਸਾਡੇ ਪਿਛਲੇ ਦਿਨਾਂ ਸਾਡੇ ਦੇਖਣ ਵਿੱਚ ਆਇਆ ਹੈ ਕਿ ਕਦੇ ਕੋਈ ਲੋਡ ਐਕਸਟੈਂਸ਼ਨ ਵਗੈਰਾ ਕਰਨੀ ਪੈਂਦੀ ਹੈ ਕਦੇ ਕੋਈ ਪੁਰਾਣਾ ਬਿੱਲ ਪੈਂਡਿੰਗ ਹੋਵੇ ਉਹ ਕਲੀਅਰ ਕਰਨਾ ਹੁੰਦਾ ਹੈ ਇਸ ਤਰ੍ਹਾਂ ਦੇ ਪਾਵਰ ਵਿਭਾਗ ਨਾਲ ਸੰਬੰਧਿਤ ਕੋਈ ਵੀ ਕੰਮ ਹੋਣ ਤਾਂ ਤੁਸੀਂ ਆਪਣੇ ਡਿਵੀਜ਼ਨ ਦੇ ਕੰਸਰਨਡ ਐਕਸੀਅਨ ਸਾਹਿਬਾਨ ਐਸਡੀਓ ਸਾਹਿਬਾਨ ਨੂੰ ਅਪਰੋਚ ਕਰ ਸਕਦੇ ਹੋ ਉਹ ਫਹਿਲ ਦੇ ਆਧਾਰ ਤੇ ਰਿਸੋਲਵ ਕਰਤੇ ਜਾਣਗੇ ਔਰ ਜੇ ਫਿਰ ਵੀ ਰਿਸੋਲਵ ਨਹੀਂ ਹੁੰਦੇ ਤਾਂ ਸਾਡੇ ਜਿਹੜੀ ਜ਼िला ਹੈਲਪਲਾਈਨ ਨੰਬਰ ਹੈ ਉਹਦੇ ਉੱਤੇ ਸੰਪਰਕ ਕਰੋ ਤਾਂ ਕਿ ਅਸੀਂ ਟਾਈਮ ਬౌੰਡ ਤਰੀਕੇ ਨਾਲ ਉਹੋ ਇਸ਼ੂਜ਼ ਵੀ ਰਿਜ਼ੋਲਵ ਕਰਾਂ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਿਵੇਂ ਹੁਸ਼ਿਆਰਪੁਰ ਜਾਣਾ ਹੀ ਆਪਣੇ ਅੱਛੇ ਵਾਤਾਵਰਣ ਲਈ ਜਾਂਦਾ ਹੈ। ਤੁਸੀਂ ਸਾਰੇ ਫੇਰ ਇੱਕ ਵਾਰੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦੇਮੋਗੇ। ਜਿਵੇਂ ਕਿ ਅਸੀਂ ਪਿਛਲੇ ਦਿਨਾਂ ਵਿੱਚ ਦੇਖਿਆ ਚਿੰਪੂਰਨੀ ਮੇਲੇ ਵਿੱਚ ਅਸੀਂ ਉਹਨੂੰ ਪਲਾਸਟਿਕ ਮੁਕਤ ਕਰਨ ਵਿੱਚ ਬਹੁਤ ਹੱਦ ਤੱਕ ਸਫਲ ਹੋਇਆ। ਬਹੁਤ ਵੱਡਾ ਡਿਫਰੈਂਸ ਅਸੀਂ ਕ੍ਰੀਏਟ ਕਰ ਪਏ ਪਿਛਲੇ ਸਾਲ ਨਾਲੋਂ। ਇਸ ਤਰ੍ਹਾਂ ਇਹ ਜਿਹੜੀ ਇੱਕ ਨਵੀਂ ਮੁਹਿੰਮ ਅਸੀਂ ਸ਼ੁਰੂਆਤ ਕੀਤੀ ਹੈ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਣੇ ਮੀਟਰ ਰੀਡਰਸ ਨਾਲ ਜੁੜ ਕੇ ਆਪਣੇ ਬੈਂਕ ਮੈਨੇਜਰਸ ਨਾਲ ਜੁੜ ਕੇ ਸਾਡਾ ਸਾਥ ਦੇਵੋਗੇ ਔਰ ਪ੍ਰੋਜੈਕਟ ਗੋ ਸੋਲਰ ਦੇ ਵਿੱਚ ਵੱਜ ਜੜ ਕੇ ਭਾਗ ਲਓਗੇ ਤਾਂ ਕਿ ਅਸੀਂ ਸਾਰੇ ਰਿਸਪਾਂਸਿਬਲ ਗ੍ਰੀਨ ਸਿਟੀਜ਼ਨ ਬਣ ਸਕੀਏ ਦੇਖੋ ਜੀ ਜਦੋਂ ਇਹ ਦਾ ਨੋਰਮਲ ਪ੍ਰੋਸੈਸ ਇਹ ਹੈ ਪਰ ਤੁਸੀਂ ਗੂਗਲ ਤੇ ਅਪਲਾਈ ਕਰੋ ਤਾਂ ਅਸੀਂ ਤੁਹਾਨੂੰ ਨਾਲ ਦੇ ਨਾਲ ਵਿਦਨ 2 ਡੇਸ ਅਸੀਂ ਤੁਹਾਨੂੰ ਵੈਂਡਰ ਅਸਾਈਨ ਕਰ ਦੇਵਾਂਗੇ ਬਟ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗੀ ਕਿ ਤੁਸੀਂ ਮਾਰਕੀਟ ਸਰਵੇ ਕਰੋ ਤੁਸੀਂ ਚਾਰ ਵੈਂਡਰਸ ਨਾਲ ਗੱਲ ਕਰੋ ਕਿਉਂਕਿ ਇਹ ਤਾਂ ਇੱਕ ਤਰ੍ਹਾਂ ਨਾਲ ਮਾਰਕੀਟ 'ਚ ਕੋਈ ਕਪੜਾ ਲੈਣ ਵੀ ਜਾਂਦੇ ਆ ਉਹ ਚੈੱਕ ਕਰਦੇ ਆ ਕਿ ਇੱਥੇ 500 ਦਾ ਮਿਲਦਾ ਉੱਥੇ ਜ਼ਿਆਦਾ ਮਿਲਦਾ ਜਦੋਂ ਤੁਸੀਂ ਵੈਂਡਰ ਆਪਣਾ ਫਾਈਨਲ ਕਰ ਲੈਂਦੇ ਹੋ ਉਸ ਤੋਂ ਬਾਅਦ ਉਹ ਟੈਕਨੀਕਲ ਅਸੈਸਮੈਂਟ ਉਹ ਛੱਤ ਦਾ ਸਾਈਜ਼ ਦੇਖਣਗੇ ਕਿ ਉੱਤੇ ਡ੍ਰਿਲਿੰਗ ਵਗੈਰਾ ਹੋ ਸਕਦੀ ਹੈ

ਜਿਹੜੀ ਸਰਕਾਰ ਵੱਲੋਂ ਅਪਰੋਕਸੀਮੇਟ ਮੁਹਾਰਤ ਦਿੱਤੀ ਗਈ ਹੈ ਉਹ 60000 ਦਿੱਤੀ ਗਈ ਹੈ ਉਹਦੇ ਹਿਸਾਬ ਨਾਲ 50% ਸਬਸਿਡੀ 30000 ਤੋਂ ਦਿੱਤੀ ਜਾਵੇਗੀ 100 ਸਕੁਅਰ ਫੀਟ ਏਰੀਆ ਜਿਹੜਾ ਰੂਫ ਟਾਪ ਦਾ ਮਿਨੀਮਮ ਚਾਹੀਦਾ ਹੁੰਦਾ ਹੈ ਇਟ ਇਸ ਦੇ ਉੱਤੇ ਸੋਲਰ ਰੂਫ ਟਾਪ ਲੱਗਦਾ ਹੈ ਜ਼ਿਲ੍ਹੇ ਵਿੱਚ ਦੀ ਮੋਰ ਥੈਨ 50 ਵੈਂਡਰਸ ਉਧਰ ਆਪਰੇਟ ਕਰ ਰਹੇ ਆ ਬਹੁਤ ਤਾਦਾਦ ਦੇ ਵਿੱਚ ਵੈਂਡਰਸ ਆਪਰੇਟ ਕਰ ਰਹੇ ਹੁਣ ਅਸੀਂ ਉਮੀਦ ਕਰ ਰਹੇ ਹਾਂ ਕਿ ਹੋਰ ਓਨਟਰਪ੍ਰੈਨਰਸ ਵੀ ਸਾਡੇ ਬਣਨਗੇ ਜਦੋਂ ਅਸੀਂ ਟ੍ਰੇਨਿੰਗ ਕਰਾਈ ਹੈ ਅਸੀਂ ਉਮੀਦ ਕਰਦੇ ਹਾਂ ਅੱਗੇ ਆਉਣ ਵਾਲੇ ਸਮੇਂ ਚ ਅਸੀਂ ਆਈਟੀਆਈ ਦੇ ਬੱਚਿਆਂ ਦੀ ਵੀ ਟ੍ਰੇਨਿੰਗ ਕਰਾਉਣ ਲੱਗੇ ਹਾਂ ਕੋਈ ਵੀ ਵਿਅਕਤੀ ਇਹਦੇ ਵਿੱਚ ਬਹੁਤ ਵੱਡੀ ਓਪਰਚੁਨਿਟੀ ਹੈ ਜਿਸ ਦੇ ਵਿੱਚ ਨਵੇਂ ਓਨਟਰਪ੍ਰੈਨਰਸ ਬਣ ਕੇ ਵੀ ਸੋਲੋ ਇੰਸਟਾਲੇਸ਼ਨ ਦੇ ਕੰਮ ਸ਼ੁਰੂ ਕਰ ਸਕਦੇ ਹਨ ਸਾਰੇ ਬੈਂਕਸ ਇਨਕਲੂਡਰੀ ਪ੍ਰਾਈਵੇਟ ਪਬਲਿਕ ਹਰ ਤਰ੍ਹਾਂ ਦੇ ਬੈਂਕ ਇਨਕਲੂਡਡ ਹੈ ਜੇ ਕੋਈ ਬੈਂਕ ਲੋਨ ਦੇਣ ਤੋਂ ਮਨਾ ਕਰਦੇ ਹੈ ਇਹ ਸਾਡੇ ਧਿਆਨ ਵਿੱਚ ਲਿਆ ਜਾਵੇ ਅਸੀਂ ਕਰ ਰਹੇ ਹਾਂ ਉਹ ਦੇਖੋ ਜੀ ਮਾਰਕੀਟ ਰੇਟ ਤੇ ਦੇਣਾ ਹੈ ਬਟ ਲੇਕਿਨ ਹੈਵਲੀ ਸਬਸਿਡਾਈਜ਼ਡ ਰੇਟ ਤੇ ਤੁਹਾਨੂੰ ਇਸ ਪਰਪਸ ਲਈ ਲੋਨ ਮਿਲਿਆ ਕਰਵਾਇਆ ਜਾ ਰਿਹਾ ਹੈ सिडी है भावे इंस्टोलेन पर होनते हो सबसिडी खास रेजिडेंशियल यूनिट्स वास्ते एक्सक्लूसिवली निर्धारित तो, देखो जी प्रोजेक्ट जिला प्रशासन का है और जिस सू सपोर्ट आ, स्टेट गवर्नमेंट तो भी मिल रही है और सेंट्रल गवर्नमेंट को भी मिल रही है 100% ਜੀ ਬਿਲਕੁਲ ਵਾਤਾਵਰਣ ਸੰਭਾਲ ਔਰ ਸਾਰਿਆਂ ਦੇ ਬਿੱਲਾਂ ਦੇ ਵਿੱਚ ਹੋਰ ਹੀ ਜਾਤਾ ਹੋਰ ਬਚਾਅਤ ਹੋਵੇ ਇਹਦੇ ਲਈ